ਲਓ ਵੀ ਦੋਸਤੋ, ਰਾਤ ਦਾ ਵਕਤ ਹੈ ਤੇ ਕਾਫੀ ਰਾਤ ਹੋ ਚੁੱਕੀ ਹੈ ਤੇ ਜਿਸ ਪਲਾਂਟ ਦੇ ਨਾਲ ਤੁਹਾਨੂੰ ਮੁਖਾਤਬ ਕਰਾ ਰਹੇ ਹਾਂ, ਇਹਦਾ ਨਾਂ ਹੈ ਅਪਰਾਜਿਤਾ, ਜਿਸ 'ਤੇ ਬਲੂ ਕਲਰ ਦੇ ਫੁੱਲ ਆਏ ਆ। ਇੱਥੇ ਕਾਫੀ ਫਲਾਵਰਿੰਗ ਹੋਈ ਸੀ, ਜਿਹਨਾਂ ਤੋਂ ਬਾਅਦ ਇਹ ਆ ਬੀਜ ਤਿਆਰ ਹੋਣੇ ਸ਼ੁਰੂ ਹੋ ਗਏ ਤੇ ਪਲਾਂਟ ਕਾਫੀ ਬੁਸ਼ੀ ਵੀ ਹੋ ਗਿਆ ਤੇ ਕਾਫੀ ਹਾਈਟ ਵੀ ਕੱਢ ਗਿਆ ਪਲਾਂਟ। ਇਹ ਜਿਉਂ ਜਿਉਂ ਉੱਪਰ ਜਿਹੜੀਆਂ ਨਵੀਆਂ ਸਟੈਮਸ ਆ ਰਹੀਆਂ, ਉਹਨਾਂ 'ਤੇ ਫਲਾਵਰਿੰਗ ਹੋ ਰਹੀ ਆ ਤੇ ਥੱਲੇ ਫਲਾਵਰਿੰਗ ਘੱਟ ਗਈ ਆ, ਕਿਉਂ ਥੱਲੇ ਜਿਹੜਾ ਬੀਜ ਬਣਨੇ ਸ਼ੁਰੂ ਹੋ ਗਿਆ, ਉਹਦੀ ਕਟਿੰਗ ਨਹੀਂ ਕੀਤੀ, ਉਹ ਵੀ ਗਲਤੀ ਇੱਕ। ਇਹ ਬੀਜ ਬਣਨ ਤੋਂ ਪਹਿਲਾਂ ਪਹਿਲਾਂ ਹੀ ਉਹਨੂੰ ਕੱਟ ਦੇਣਾ ਚਾਹੀਦਾ, ਤਾਂ ਕਰਕੇ ਜਿਹੜਾ ਪਲਾਂਟ ਦੇ ਉੱਤੇ ਲੋਡ ਨਾ ਪਵੇ। ਜਦੋਂ ਫਲਾਵਰ ਖਤਮ ਹੋ ਗਿਆ, ਫਲਾਵਰ ਨੂੰ ਕੱਟ ਦੇਣਾ ਚਾਹੀਦਾ ਕਿ ਬੀਜ ਬਣਨ ਦੀ ਜਿਹੜੀ ਕੰਡੀਸ਼ਨ ਦੇ ਵਿੱਚ ਨਾ ਆਵੇ। ਜਦੋਂ ਆਹ ਦੇਖੋ ਨਾ, ਬੀਜ ਬਣਨਾ ਸ਼ੁਰੂ ਹੋ ਗਿਆ, ਫਿਰ ਇਹਨੂੰ ਉੱਪਰ ਨੂੰ ਚਲੇ ਜਾਣਾ ਅਤੇ ਇਹਨੂੰ ਬੀਜ ਨੂੰ ਪਕਾਉਣਾ ਸ਼ੁਰੂ ਕਰ ਦੇਣਾ ਅਤੇ ਪਲਾਂਟ ਦਾ ਜ਼ੋਰ ਇੱਥੇ ਲੱਗਾ ਰਹਿੰਦਾ। ਇਸ ਕਰਕੇ ਜਿਹੜਾ ਫਲੀਆਂ ਆਪਾਂ ਤਾਂ ਇਹ ਤੋਂ ਕਿਹੜਾ ਦੁਬਾਰਾ ਬੀਜ ਹੋਰ ਨਰਸਰੀ ਕਰਨੀ ਆ, ਇਹਨੂੰ ਤਾਂ ਕੱਟ ਹੀ ਦੇਣਾ ਚਾਹੀਦਾ। ਜੇ ਰੱਖਣਾ ਤਾਂ ਇੱਕ ਦੋ ਜਿਹੜੇ ਹੈਗੇ ਆ ਰੱਖ ਸਕਦੇ ਆ, ਬਹੁਤ ਹੁੰਦੇ ਆ। ਪੰਜ ਚਾਰ ਫਲੀਆਂ ਰੱਖ ਲਓ, ਬਾਕੀਆਂ ਨੂੰ ਕੱਟਣੀਆਂ ਸ਼ੁਰੂ ਕਰ ਦਿਓ। ਆਹ ਦੇਖੋ, ਜਿੱਦਾਂ ਆਹ ਹੋ ਗਈ ਆ, ਹੈਵੀ ਹੋ ਗਈ ਕਾਫੀ, ਇਹਨੂੰ ਰੱਖ ਲੈਂਦੇ ਆ। ਉਸ ਤੋਂ ਬਾਅਦ ਜਿਹੜੀਆਂ ਛੋਟੀਆਂ ਨਵੀਆਂ ਨਿਕਲਦੀਆਂ, ਇਹਨੂੰ ਨਾਲ ਨਾਲ ਹੀ ਕੱਟ ਦੇਣੀਆਂ। ਇੱਕ ਦੋ ਫਲੀਆਂ ਰੱਖ ਕੇ ਬਾਕੀ ਨੂੰ ਦੇਖੋ ਆਹ ਕੀ ਬਣ ਗਿਆ, ਬਾਕੀ ਕੱਟ ਦੇਣੀਆਂ। ਇਹ ਪਲਾਂਟ ਦੇ ਉੱਤੇ ਕਾਫੀ ਲੋਡ ਪਾਉਂਦੀਆਂ ਇਹ, ਇਹਦਾ ਕੋਈ ਫਾਇਦਾ ਨਹੀਂ ਇੱਕ ਦੋ ਫਲੀਆਂ ਰੱਖ ਕੇ। ਮਾਰਕੀਟ ਦੇ ਵਿੱਚ ਵੀ ਕਾਫੀ ਸਸਤਾ ਪਲਾਂਟ ਆ ਜਾਂਦਾ, ਕੋਈ ਇਹਦਾ ਇਹਨੂੰ ਗਰੋ ਕਰਨਾ ਕੋਈ ਅਕਲਮੰਦੀ ਨਹੀਂ ਹੈਗੀ ਬੀਜਾਂ ਬੂਜਾਂ ਤੋਂ। ਜਾਂ ਤਾਂ ਕੋਈ ਕੋਸਟਲੀ ਪਲਾਂਟ ਹੋਵੇ, ਫਿਰ ਤਾਂ ਉਹਦੇ ਵਾਸਤੇ ਤਾਂ ਬੰਦਾ ਜੱਦੋ ਜਹਿਦ ਕਰਦਾ ਆ। ਅਤੇ ਪਲਾਂਟ ਦੀ ਜਿਹੜੀ ਆ ਐਵੇਂ ਜ਼ੋਰ ਲਵਾਈ ਜਾਣਾ ਬਿਨਾਂ ਵਜ੍ਹਾ, ਤਾਂ ਕਰਕੇ ਇਹਦੀਆਂ ਹੁਣ ਆਪਾਂ ਫਲੀਆਂ ਸਾਰੀਆਂ ਨੂੰ ਛਾਂਗ ਸਿੱਟਣੀਆਂ, ਕੋਈ ਫਲੀ ਨਹੀਂ ਰੱਖਣੀ ਇਹਦੀ ਅਤੇ ਦੋ ਫਲੀਆਂ ਰੱਖ ਲੈਣੀਆਂ ਬਸ, ਦੋ ਫਲੀਆਂ ਬਹੁਤ ਹੈ। ਅਸੀਂ ਕਿਹੜਾ ਇਹਦੀ ਕੋਈ ਮਾਰਕੀਟਿੰਗ ਕਰਨੀ ਆ। ਇਹ ਫਲੀ ਬਹੁਤ ਛੇਤੀ ਬਣਾਉਂਦਾ ਪਲਾਂਟ ਜਿਹੜਾ ਨਾ, ਇਹਦੀ ਵੀ ਆਪਣੇ ਮੈਡੀਸਨ ਵੈਲਿਊ ਕਾਫੀ, ਪਰ ਸਾਨੂੰ ਇਹਦੇ ਬਾਰੇ ਚਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿਰਫ ਤੁਹਾਨੂੰ ਇਹਦਾ ਰੰਗ ਅਤੇ ਸਾਈਜ਼ ਦਿਖਾਉਣ ਲਈ ਆਪਾਂ ਇਹ ਛੋਟਾ ਜਿਹਾ ਕਲਿੱਪ ਤਿਆਰ ਕੀਤਾ। ਇਸ ਪਰਿਜਾਤ ਦੇ ਨਾਲ ਆਹ ਦੇਖੋ ਕਿੱਡੀ ਫਲੀ ਬਣ ਗਈ ਆ, ਜਿੱਦਾਂ ਕਿ ਸਬਜ਼ੀ ਬਣਾਉਣੀ ਹੁੰਦੀ ਆ।
ਬਿਲਕੁਲ ਬਹੁਤ ਜ਼ਿਆਦਾ ਫਲੀਆਂ ਲੱਗ ਗਈ, ਜਿਹਦੇ ਨਾਲ ਪਲਾਂਟ ਖਰਾਬ ਹੋਣ 'ਤੇ ਤੁਰ ਪਿਆ। ਇਹ ਖਰਾਬ ਤਾਂ ਨਹੀਂ ਹੋਇਆ, ਮਤਲਬ ਪਲਾਂਟ ਦਾ ਜ਼ੋਰ ਲਵਾਤਾ। ਇਹਨੂੰ ਨਾਲ ਨਾਲ ਹੀ ਤੋੜ ਦੇਣਾ ਚਾਹੀਦਾ ਆਪਾਂ। ਇੰਨੀਆਂ ਹੋ ਗਈਆਂ, ਇਹਦਾ ਕੋਈ ਫਾਇਦਾ ਨਹੀਂ ਆਪਾਂ। ਮੈਡੀਸਨ ਵੈਲਿਊ ਦੀ ਕਾਫੀ ਆ। ਤਾਂ ਇਹ ਦੇਖੋ ਕਿੱਧਰ ਨੂੰ ਚਲ ਗਿਆ, ਕਿੱਦਾਂ ਘੁੰਮ ਗਿਆ ਕਾਫੀ। ਆਹ ਦੇਖੋ, ਇਹਨੂੰ ਸਵੇਰੇ ਸੈੱਟ ਕਰਕੇ ਇਹਦਾ ਰੂਟ ਚੇਂਜ ਕਰਦੇ ਹਾਂ। ਆਹ ਵੀ ਫਲੀਆਂ ਇਹਦੇ ਪਿੱਛੇ, ਦਰਅਸਲ ਇਸ ਪਲਾਂਟ ਦੇ ਪਿੱਛੇ ਮਧੂਮਾਲਤੀ ਦਾ ਇੱਕ ਪਲਾਂਟ ਆ, ਜਿਹੜਾ ਕਿ ਮੈਂ ਥੱਲਿਓਂ ਚੱਕਿਆ। ਇਹਦੀ ਵੀ ਥੋੜ੍ਹੀ ਪ੍ਰੂਨਿੰਗ ਕਰਨੀ ਆ, ਥੋੜ੍ਹਾ ਕੰਜਸਟਡ ਹੋ ਗਿਆ। ਸਵੇਰੇ ਇਹਨੂੰ ਪ੍ਰੂਨਿੰਗ ਕਰਾਂਗੇ ਇਹਦੀ ਮਧੂਮਾਲਤੀ। ਤੇ ਦੋ ਤਿੰਨ ਪਲਾਂਟ ਇੱਕੋ ਹੀ ਪੋਟ ਨਹੀਂ, ਇੱਕੋ ਹੀ ਸਪੇਸ ਵਿੱਚ ਲਾਏ ਆ, ਤਾਂ ਕਰਕੇ ਕਾਫੀ ਕੰਜਸਟਡ ਲੱਗਦਾ। ਆਹ ਫਲੀਆਂ ਰਹਿ ਗਈਆਂ, ਇੱਕ ਰੱਖ ਲਈਏ, ਇੱਕ ਦੋ ਰੱਖ ਲੈਂਦੇ ਹਾਂ। ਲਓ ਜੀ, ਅਪਰਾਜਿਤਾ, ਇਹਦੇ ਨਾਲ ਮਧੂਮਾਲਤੀ, ਇਹ ਵੀ ਕਾਫੀ ਉੱਚਾ ਪਲਾਂਟ ਹੋ ਗਿਆ ਸੀ, ਇਹਨੂੰ ਉੱਪਰੋਂ ਡਿੱਗ ਪਿਆ ਇਹ। ਚਲੋ ਜੀ, thank you.